ਕੀ ਨਾਮ ਹੈ ਜੀ, ਕੀ ਘਟਨਾ ਹੋਈ ਹੈ ਜਿਹੜੀ ਜੇਲ੍ਹ?
ਵਾਰਡਨ ਸੁਖਦੇਵ ਸਿੰਘ, ਜ਼ਿਲ੍ਹਾ ਜੇਲ੍ਹ ਸ੍ਰੀ ਮੁਕਤਸਰ ਸਾਹਿਬ। ਸਾਨੂੰ ਇੱਕ ਦੋ ਦਿਨਾਂ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਕੁਛ ਬੰਦੀ ਪਿਕਸ ਮਸ਼ੀਨਾਂ ਹੈਂਗ ਕਰਦੇ ਆ, ਜਿਸ ਕਾਰਨ ਬਾਕੀ ਬੰਦੀਆਂ ਨੂੰ ਵੀ ਫੋਨ ਕਰਨ ਦੀ ਬਹੁਤ ਮੁਸ਼ਕਲ ਆਉਂਦੀ ਹੈ। ਪਿਕਸ ਮਸ਼ੀਨਾਂ ਹੈਂਗ ਕਰਨ ਦੇ ਨਾਲ ਕਰੈਸ਼ ਹੋਣ ਦਾ ਵੀ ਡਰ ਬਣਿਆ ਰਹਿੰਦਾ ਹੈ। ਜੇਲ੍ਹ ਸੁਪਰਡੈਂਟ ਦੀ ਹਦ ਹਦਾਇਤ ਮੁਤਾਬਕ ਸਾਰੀ ਗਾਰਡ, ਅਫਸਰ ਸਾਹਿਬਾਨ ਉਹਨਾਂ ਦੀ ਬੈਰਕ ਦੇ ਵਿੱਚ ਇੱਕ ਬੈਰਕ ਤੋਂ ਦੂਜੀ ਬੈਰਕ ਸ਼ਿਫਟ ਕਰਨ ਲਈ ਜਦੋਂ ਅਸੀਂ ਗਏ ਤਾਂ ਦੋ ਬੰਦੀਆਂ ਨੇ, ਹਰਦੀਪ ਸਿੰਘ ਅਤੇ ਪ੍ਰੈਲ ਸਿੰਘ ਨੇ ਮੇਰੇ ਉੱਪਰ ਹਮਲਾ ਕਰ ਦਿੱਤਾ।
ਕਾਹਦੇ ਨਾਲ ਹਮਲਾ ਕੀਤਾ, ਕਿੱਥੇ ਵੱਜੀ ਹੈ ਸੱਟ, ਕੀ ਕੀ
ਸੱਟ ਇੱਥੇ ਵੱਜੀ ਅੰਦਰ, ਕੋਈ ਪਤਾ ਨਹੀਂ ਕੋਈ ਨੁਕੀਲੀ ਚੀਜ਼ ਨਾਲ ਕੀ ਚੀਜ਼, ਉਦੋਂ ਪਤਾ ਨਹੀਂ ਲੱਗਿਆ ਕਿਸ ਚੀਜ਼ ਨਾਲ ਕੀਤਾ ਜੀ। ਇਹਦੇ ਅੰਦਰ ਕਾਫੀ ਡੂੰਘੀ ਸੱਟ ਵੱਜੀ ਹੈ।
ਕਿਸ ਤਰ੍ਹਾਂ ਦੀ ਹਾਲਤ ਹੁਣ ਤੁਹਾਡੀ, ਕੀ ਬੋਲਿਆ ਜਾਂਦਾ ਹੈ?
ਹਾਲ ਤਾਂ ਬਸ ਦਵਾਈ ਲਈ ਜਾਂਦੇ ਜੀ, ਡਾਕਟਰਾਂ ਨੇ ਇੰਜੈਕਸ਼ਨ ਵਗੈਰਾ ਲਾਏ ਆ, ਇਲਾਜ ਚੱਲੀ ਜਾਂਦਾ ਹੈ।
ਇਹ ਦੋਨਾਂ ਨੇ ਵੱਲੋਂ ਹਮਲਾ ਕੀਤਾ ਗਿਆ ਜਾਂ ਹੋਰ ਵੀ ਕੈਦੀ ਸੀ ਨਾਲ ਜਾਂ ਕਿਸੇ ਤਰ੍ਹਾਂ ਦਾ?
ਵੈਸੇ ਤਾਂ ਦੋਨਾਂ ਨੇ ਹਮਲਾ ਕੀਤਾ, ਬਾਕੀ ਦਾ ਪਤਾ ਨਹੀਂ ਲੱਗਾ ਕਿਹੜੇ ਸੀ ਬਾਕੀ।
ਕਿੰਨੇ ਵਜੇ ਦੀ ਘਟਨਾ ਹੈ ਜਿਹੜੀ ਇਹ?
ਲਗਭਗ ਸਰ ਇਹ ਸਾਢੇ ਕੁ ਬਾਰਾਂ ਵਜੇ ਦੀ ਘਟਨਾ ਹੈਗੀ ਹੈ,
ਠੀਕ। ਕੀ ਮੰਗ ਕਰਦੇ ਹੋ?
ਸਾਢੇ ਬਾਰਾਂ। ਅਸੀਂ ਘੱਟੋ ਘੱਟ ਬਲ ਦਾ ਪ੍ਰਯੋਗ ਕਰਦੇ ਹੋਏ ਇਹਨਾਂ ਬੰਧੂਆਂ ਨੂੰ ਕਾਬੂ ਕੀਤਾ ਅਤੇ ਦੂਜੀ ਬੈਰਕ ਸ਼ਿਫਟ ਕੀਤਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕੀ ਕਰਨੀ ਹੈ ਜੀ,
ਕੀ ਮੰਗ ਕਰਦੇ ਹੋ?
ਉਹਨਾਂ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਨਾਮ ਹੈ ਜੀ, ਕੀ ਘਟਨਾ ਹੋਈ ਹੈ ਜਿਹੜੀ ਜੇਲ੍ਹ?
ਵਾਰਡਨ ਸੁਖਦੇਵ ਸਿੰਘ, ਜ਼ਿਲ੍ਹਾ ਜੇਲ੍ਹ ਸ੍ਰੀ ਮੁਕਤਸਰ ਸਾਹਿਬ। ਸਾਨੂੰ ਇੱਕ ਦੋ ਦਿਨਾਂ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਕੁਛ ਬੰਦੀ ਪਿਕਸ ਮਸ਼ੀਨਾਂ ਹੈਂਗ ਕਰਦੇ ਆ, ਜਿਸ ਕਾਰਨ ਬਾਕੀ ਬੰਦੀਆਂ ਨੂੰ ਵੀ ਫੋਨ ਕਰਨ ਦੀ ਬਹੁਤ ਮੁਸ਼ਕਲ ਆਉਂਦੀ ਹੈ। ਪਿਕਸ ਮਸ਼ੀਨਾਂ ਹੈਂਗ ਕਰਨ ਦੇ ਨਾਲ ਕਰੈਸ਼ ਹੋਣ ਦਾ ਵੀ ਡਰ ਬਣਿਆ ਰਹਿੰਦਾ ਹੈ।
ਜੇਲ੍ਹ ਸੁਪਰਡੈਂਟ ਦੀ ਹਦ- ਹਦਾਇਤ ਮੁਤਾਬਕ ਸਾਰੀ ਗਾਰਡ, ਅਫਸਰ ਸਾਹਿਬਾਨ ਉਹਨਾਂ ਦੀ ਬੈਰਕ ਦੇ ਵਿੱਚ ਇੱਕ ਬੈਰਕ ਤੋਂ ਦੂਜੀ ਬੈਰਕ ਸ਼ਿਫਟ ਕਰਨ ਲਈ ਜਦੋਂ ਅਸੀਂ ਗਏ ਤਾਂ ਦੋ ਬੰਦੀਆਂ ਨੇ, ਹਰਦੀਪ ਸਿੰਘ ਅਤੇ ਪ੍ਰੈਲ ਸਿੰਘ ਨੇ ਮੇਰੇ ਉੱਪਰ ਹਮਲਾ ਕਰ ਦਿੱਤਾ।
ਕਾਹਦੇ ਨਾਲ ਹਮਲਾ ਕੀਤਾ, ਕਿੱਥੇ ਵੱਜੀ ਹੈ ਸੱਟ, ਕੀ ਕੀ?